ਤਕਰੀਬਨ 7 ਪੌ ਦੀ ਰਾਤ ਕਹਿੰਦੇ ਨੇ। ਮਹਾਰਾਜ ਸਰਸਾ ਦੇ ਕੰਢੇ ਹਲੇ ਪਹੁੰਚੇ ਹੀ ਹੈ ਤੇ ਉਸੇ ਹੀ ਵਕਤ ਸਾਹਿਬਜ਼ਾਦਾ ਅਜੀਤ ਸਿੰਘ ਨੇ ਦੱਸਿਆ ਕਿ ਬਾਬਾ ਜੀਵਨ ਸਿੰਘ ਜੀ ਰੰਗਰੇਟੇ, ਜਿੱਥੇ ਭਾਈ ਉਦੇ ਸਿੰਘ ਜੀ ਸ਼ਹੀਦੀ ਪ੍ਰਾਪਤ ਕਰਦੇ ਐ, ਸ਼ਹਾਦਤ ਦਾ ਜਾਮ ਪੀਂਦੇ ਐ, ਉਥੇ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਜੀ ਨੇ ਬਹੁਤ ਹੀ ਸ਼ਹਾਦਤ ਦਾ ਵੱਡਾ ਜਾਮ ਪੀਤਾ ਹੈ। ਇਹ ਸਾਹਿਬਜ਼ਾਦਾ ਅਜੀਤ ਸਿੰਘ ਜੀ ਸਾਹਿਬੇ ਕਮਾਲ ਨੂੰ ਦੱਸ ਰਹੇ ਹੈ ਕਿ ਬਾਬਾ ਜੀਵਨ ਸਿੰਘ ਜੀ ਨੇ ਇਤਨੀਆਂ ਗੋਲੀਆਂ ਚਲਾਈਆਂ ਨੇ, ਪਤਾ ਹੀ ਨਹੀਂ ਲੱਗਦਾ ਦੁਸ਼ਮਣ ਨੂੰ ਕਿ ਕਿੱਥੋਂ ਗੋਲੀ ਆ ਰਹੀ ਹੈ। ਤੇ ਕਲਗੀਆਂ ਵਾਲੇ ਪਾਤਸ਼ਾਹ ਸਰਸਾ ਨਦੀ ਤੇ ਖੜੇ ਨੇ ਤੇ ਸਰਸਾ ਉਸ ਦਿਨ ਬੜੀ ਚੜੀ ਹੋਈ ਹੈ, ਭਿਆਨਕ ਰੂਪ ਉਸਨੇ ਲਿਆ ਹੋਇਆ, ਪਾਣੀ ਉਹਦੇ ਵਿੱਚ ਇਸ ਤਰ੍ਹਾਂ ਵੱਧ ਗਿਆ ਜਿਵੇਂ ਸਮੁੰਦਰ ਉਹਦੇ ਵਿੱਚ ਆ ਕੇ ਸਮਾ ਗਏ ਹੋਣ। ਤੇ ਪਾਤਸ਼ਾਹ ਕੰਢੇ ਤੇ ਖਲੋ ਕੇ ਸਰਸਾ ਨੂੰ ਕਹਿੰਦੇ ਆ, ਸਰਸਾ ਨਾਰਾ ਬੜੋ ਗੁਰ ਮਾਰਾ, ਕਿ ਤੂੰ ਅੱਜ ਹੀ ਚੜਨਾ ਸੀ, ਅੱਜ ਤੇ ਅਸੀਂ ਪਰਿਵਾਰ ਸਮੇਤ ਤੇਰੇ ਦੇ ਵਿੱਚੋਂ ਲੰਘਣਾ ਹੈ।